ਡਰੱਗ ਦੀ ਜੋ ਤਸਕਰੀ ਵਗੈਰਾ ਹੁੰਦੀ ਸੀਗੀ, ਉਹਦੇ ਉੱਪਰ ਵੀ ਕਾਫੀ ਹੱਦ ਤੱਕ ਨਕੇਲ ਪਈ ਹੈ। ਹੁਣ ਫੀਡਬੈਕ ਲੈਣ ਦਾ ਵੀ ਟਾਈਮ ਹੈ ਤੇ ਅੱਗੇ ਕੋਰਸ ਕਰੈਕਸ਼ਨ ਦਾ ਵੀ ਟਾਈਮ ਹੈ। ਬੜਾ ਲੋਕਾਂ ਦਾ ਕੋਆਪਰੇਸ਼ਨ ਰਿਹਾ ਹੈਗਾ। ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਵੀ ਦਿੱਤੀ ਕਿ ਕੋਈ ਨਸ਼ੇ ਦਾ ਕਾਰੋਬਾਰ ਉਹਨਾਂ ਦੇ ਏਰੀਆ ਦੇ ਵਿੱਚ ਕਰਦਾ ਹੈਗਾ।
ਪੰਜਾਬ ਸਰਕਾਰ ਨੇ ਜਿਹੜਾ ਹੈ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਔਰ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਜੋ ਨਸ਼ਿਆਂ ਦੇ ਵਿੱਚ ਗ੍ਰਸਤ ਹੋਈ ਹੋਈ ਆ, ਪਿਛਲੇ ਤਕਰੀਬਨ 15-20 ਸਾਲ ਤੋਂ ਅਸੀਂ ਦੇਖਦੇ ਹਾਂ ਕਿ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ, ਚੈਨਲਾਂ ਦੇ ਰਾਹੀਂ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਤਾਂ ਇਸ ਵਾਰ ਜਿਹੜਾ ਹੈ ਭਗਵੰਤ ਮਾਨ ਸਰਕਾਰ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਮੁਹਿੰਮ ਦੇ ਜਿਹੜੇ ਹੈਗੇ ਨੇ ਉਹ ਚੰਗੇ ਰਿਜ਼ਲਟ ਮਿਲ ਰਹੇ ਨੇ। ਪਰ ਖਾਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ, ਟੈਲੀਵਿਜ਼ਨ ਅਖਬਾਰ ਦੇ ਵਿੱਚ ਦੇਖਦੇ ਹਾਂ ਕਿ ਵੀ ਜਿਨ੍ਹਾਂ ਨੇ ਪ੍ਰੋਪਰ ਬੁਲਡੋਜ਼ਰ ਚਲਾਏ ਜਾ ਰਹੇ ਨੇ, ਤੇ ਉਹਦੇ ਵਿੱਚ ਕੁਝ ਲੋਕ ਸੋਚਦੇ ਨੇ ਵੀ ਨਹੀਂ ਨਹੀਂ ਇਹ ਤਾਂ ਗਲਤ ਹੋ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਸਹੀ ਆ, ਕਿਉਂਕਿ ਜਿਹੜੇ ਮਾਂ-ਬਾਪ ਮਤਲਬ ਕਿ ਇਸ ਗੱਲ ਦੀ ਦੁਹਾਈ ਪਾਉਂਦੇ ਨੇ ਕਿ ਸਾਡਾ ਘਰ ਨਾ ਢਾਹੋ, ਨਾ ਢਾਹੋ, ਕੀ ਜਿਹੜਾ ਹੈ ਜਦੋਂ ਉਹਨਾਂ ਦੀ ਇਹ ਜਿਹੜੀ ਹੈਗੀ ਆ ਕੋਠੀਆਂ ਜਾਂ ਮਤਲਬ ਕਿ ਉਹਨਾਂ ਦੇ ਘਰ ਬਣਦੇ ਨੇ, ਕੀ ਉਹਨਾਂ ਨੂੰ ਹੀ ਪਤਾ ਹੈਗਾ ਵੀ ਇਹ ਕਿਹੜੀ ਕਮਾਈ ਦੇ ਨਾਲ ਬਣਦੇ ਨੇ? ਉਹ ਡਰੱਗਸ ਦੇ ਨਾਲ ਹੀ ਜਿਹੜਾ ਹੈ ਨਸ਼ਾ ਵੇਚ ਕੇ ਹੀ ਤਾਂ ਜਿਹੜਾ ਹੈ ਪੁੱਤਾਂ ਦੀਆਂ ਲਾਸ਼ਾਂ ਦਾ ਵਪਾਰ ਕਰਕੇ ਤਾਂ ਘਰ ਬਣਦੇ ਹੈਗੇ ਨੇ। ਤਾਂ ਮੈਨੂੰ ਲੱਗਦਾ ਕਿ ਜਿਹੜੀ ਨਸ਼ਿਆਂ ਦੀ ਜਿਹੜੀ ਕਮਾਈ ਹੈਗੀ ਤੇ ਫਿਰ ਉਹ ਜਿਹੜਾ ਹੈ ਗੌਰਮੈਂਟ ਦਾ ਇੱਕ ਸਹੀ ਐਕਸ਼ਨ ਹੈਗਾ ਵਾ ਤੇ ਇਹਦੇ ਅੱਛੇ ਰਿਜ਼ਲਟ ਮਿਲਦੇ ਨੇ। ਅੱਜ ਉਸੇ ਜਿਹੜਾ ਹੈ ਲੜੀ ਦੇ ਤਹਿਤ ਮਾਨੂ ਨਗਰ ਸਮਰਾਲਾ ਦੇ ਵਿੱਚ ਮਾਨਯੋਗ IPS madam SSP Jyoti Yadav, DSP Sardar Gurpreet Singh ਹੋਰੀ ਔਰ ਸਾਰੇ ਜਿੰਨੇ ਵੀ ਐਮਐਲਏ ਦੇ ਨੁਮਾਇੰਦੇ ਡਾਕਟਰ ਸਿਕੰਦਰ ਹੋਣੀ ਜਾਂ ਹੋਰ ਅਰਜੀਤ ਸਿੰਘ ਬਾਗੜਾ, ਇਹ ਸਾਰੇ ਜਿਹੜੇ ਹੈਗੇ ਨੇ ਮੁੱਖ ਸੱਜਣ ਪਹੁੰਚੇ ਸੀ। ਤੇ ਮੈਂ ਵੀ ਇਸ ਮੁਹਿੰਮ ਦੇ ਵਿੱਚ ਜਿਹੜਾ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਸੀ। ਸੋ ਇਹਦੇ ਬਹੁਤ ਅੱਛੇ ਰਿਜ਼ਲਟ ਮਿਲ ਰਹੇ ਹੈਗੇ ਨੇ, ਮੈਨੂੰ ਲੱਗਦਾ ਹੈ ਕਿ ਸਹੀ ਹੈ।
ਜੋਤੀ ਯਾਦਵ ਜੀ IPS SSP ਸਾਹਿਬ ਖੰਨਾ ਤੋਂ ਅੱਜ ਮੇਰੇ ਵਾਰਡ ਦੇ ਵਿੱਚ ਸਪੈਸ਼ਲੀ ਤੌਰ 'ਤੇ ਪਹੁੰਚੇ ਜੀ। ਔਰ ਮੈਂ ਜਿਸ ਵਿੱਚ DSP ਸਾਹਿਬ ਨੂੰ ਔਰ ਆਪਣੇ MLA ਸਾਹਿਬ ਨੂੰ ਇੱਕ ਮਹੀਨੇ ਤੋਂ ਲਗਾਤਾਰ ਬੇਨਤੀਆਂ ਕਰ ਰਿਹਾ ਸੀਗਾ ਵੀ IPS ਨੇ ਮੈਡਮ ਮੇਰੀ ਜਿਹੜੀ ਨਗਰ ਦੀ ਨੌਜਵਾਨ ਯੂਥ ਆ ਜਿਹੜਾ, ਉਹਨਾਂ ਨੂੰ ਮੋਟੀਵੇਸ਼ਨ ਵਾਸਤੇ ਵੀ ਜ਼ਰੂਰ ਬੁਲਾਇਆ ਜਾਵੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗਾ। ਔਰ MLA ਸਾਹਿਬ ਅਤੇ DSP ਸਾਹਿਬ ਨੇ ਮੇਰੀ ਬੇਨਤੀ ਕਬੂਲ ਕੀਤੀ ਔਰ ਅੱਜ ਮੈਡਮ ਆਏ ਨੇ। ਮੇਰੇ ਜਿੰਨੇ ਵੀ ਨਗਰ ਦੇ ਨੌਜਵਾਨ ਯੂਥ ਸੀਗਾ, ਘੱਟ ਤੋਂ ਘੱਟ 100 ਬੱਚਾ ਸੀਗਾ ਜੀ, ਸਾਰਿਆਂ ਨੂੰ ਮੋਟੀਵੇਸ਼ਨ ਕੀਤਾ ਉਹਨਾਂ ਨੇ। ਬਹੁਤ ਵਧੀਆ ਲੱਗਿਆ ਨਗਰ ਨੂੰ ਵੀ, ਯੂਥ ਨੂੰ ਵੀ, ਬਹੁਤ ਵਧੀਆ ਸੇਧ ਦੇ ਕੇ ਗਏ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਮੁਹੱਲਾ ਵਾਸੀਆਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਜੀ ਨੌਜਵਾਨ ਨੂੰ, ਯੂਥ ਨੂੰ ਵੀ ਅੱਜ ਜਿਵੇਂ ਮੈਡਮ ਜੋਤੀ ਯਾਦਵ ਜੀ IPS ਜਿਵੇਂ ਸਾਨੂੰ ਉਹ ਕਹਿ ਕੇ ਗਏ ਨੇ ਯੂਥ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣਾ ਆ।
ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਤੇ punjab police ਦੀ ਇੱਕ ਮੁਹਿੰਮ ਚੱਲ ਰਹੀ ਹੈਗੀ ਨਸ਼ਾ ਵਿਰੁੱਧ, ਜਿਹਨੂੰ ਹੁਣ ਆਲਮੋਸਟ 3 ਮਹੀਨੇ ਹੋ ਚੁੱਕੇ ਤੇ ਉਹਦੇ ਅੰਦਰ ਹੀ ਸੰਪਰਕ ਮੀਟਿੰਗਸ ਅਸੀਂ ਕਰਦੇ ਰਹਿੰਦੇ। ਉਹਦੇ ਅੰਦਰ ਹੀ ਅੱਜ ਮੈਂ ਮਾਨੂ ਨਗਰ ਸਮਰਾਲਾ ਵਿਖੇ ਆਈ ਹੂੰ ਤੇ ਇੱਥੇ ਕਿਉਂਕਿ ਹੁਣ ਇਹ ਮੁਹਿੰਮ ਨੂੰ ਚੱਲਦੇ ਹੋਏ ਕਾਫੀ ਚਿਰ ਹੋ ਚੁੱਕੀ ਹੈ, ਕਾਫੀ ਹੱਦ ਤੱਕ punjab police ਨੂੰ ਸਕਸੈਸ ਵੀ ਮਿਲਿਆ ਹੈਗਾ ਤੇ ਡਰੱਗ ਦੀ ਜੋ ਤਸਕਰੀ ਵਗੈਰਾ ਹੁੰਦੀ ਸੀਗੀ, ਉਹਦੇ ਉੱਪਰ ਵੀ ਕਾਫੀ ਹੱਦ ਤੱਕ ਨਕੇਲ ਪਈ ਹੈ। ਤੇ ਹੁਣ ਮੈਨੂੰ ਲੱਗਦਾ ਹੈਗਾ ਕਿ ਲੋਕਾਂ ਦੇ ਵਿੱਚ ਜਾ ਕੇ ਹੁਣ ਫੀਡਬੈਕ ਲੈਣ ਦਾ ਵੀ ਟਾਈਮ ਹੈ ਤੇ ਅੱਗੇ ਕੋਰਸ ਕਰੈਕਸ਼ਨ ਦਾ ਵੀ ਟਾਈਮ ਹੈ। ਲੋਕੀ ਹੁਣ I think ਹੁਣ ਤੱਕ ਲੋਕਾਂ ਨੇ ਸਾਡਾ ਬਹੁਤ ਸਪੋਰਟ ਕੀਤਾ ਹੈਗਾ, ਬੜਾ ਲੋਕਾਂ ਦਾ ਕੋਆਪਰੇਸ਼ਨ ਰਿਹਾ ਹੈਗਾ। ਜਿੱਥੇ ਸਾਨੂੰ ਕੋਈ ਇਨਫੋਰਮੇਸ਼ਨ ਦੀ ਲੋੜ ਪਈ ਤੇ ਲੋਕਾਂ ਨੇ ਸਾਨੂੰ ਉਹ ਇਨਫੋਰਮੇਸ਼ਨ ਵੀ ਦਿੱਤੀ ਕਿ ਕੋਈ ਨਸ਼ੇ ਦਾ ਕਾਰੋਬਾਰ ਉਹਨਾਂ ਦੇ ਏਰੀਆ ਦੇ ਵਿੱਚ ਕਰਦਾ ਹੈਗਾ। ਅਗਰ ਕੋਈ ਨੌਜਵਾਨ ਨਸ਼ੇ ਦਾ ਆਦੀ ਹੋ ਚੁੱਕਾ ਸੀਗਾ, ਉਹਦੀ ਵੀ ਲੋਕੀ ਸਾਨੂੰ ਦੱਸਦੇ, ਉਹਦਾ ਅਸੀਂ ਇਲਾਜ ਵਗੈਰਾ ਵੱਲ ਵੀ ਲੈ ਕੇ ਜਾਂਦੇ। ਤੇ ਹੁਣ ਅੱਗੇ ਹੋਰ ਕਿਵੇਂ ਇਸ ਮੁਹਿੰਮ ਨੂੰ ਸਕਸੈਸ ਤੱਕ ਲੈ ਕੇ ਜਾਈਏ ਤੇ ਲੋਕੀ ਹੀ ਸਾਡਾ ਹੋਰ ਸਪੋਰਟ ਕਰ ਸਕਦੇ। ਤੇ ਲੋਕਾਂ ਨੂੰ ਅੱਜ ਮੈਂ ਸਪੈਸ਼ਲੀ ਅੱਜ ਇੱਥੇ ਕਾਫੀ ਸਾਰੇ ਮੇਰੇ ਯੰਗ ਸਾਥੀ ਸੀਗੇ, ਉਹਨਾਂ ਨੂੰ ਮੈਂ ਸਪੈਸ਼ਲ ਐਜੂਕੇਸ਼ਨ ਬਾਰੇ ਉਹ ਮੇਰੀ ਰਿਕੁਐਸਟ ਵੀ ਸੀਗੀ, ਇੱਕ ਨਸੀਹਤ ਵੀ ਸੀਗੀ ਕਿ ਆਪਣੀ ਜੋ ਕਰੀਅਰ ਹੈ ਉਹਦੇ ਉੱਪਰ ਫੋਕਸ ਕਰੇ ਤੇ ਉਹਦੇ ਨਾਲ ਨਾਲ ਜਦੋਂ ਉਹ ਕਰੀਅਰ ਦੇ ਉੱਪਰ ਫੋਕਸ ਕਰੇਂਗੇ ਤਾਂ EMPLOYMENT generate ਵੀ ਹੋਏਗੀ ਪੰਜਾਬ ਵਿੱਚ ਤੇ ਜੋ ਬੱਚੇ ਹੈ ਉਹਨਾਂ ਨੂੰ ਇੱਕ ਪੋਜ਼ਿਟਿਵ ਇੱਕ ਫਿਊਚਰ ਵੀ ਮਿਲੇਗਾ ਤੇ ਉਹ ਨਸ਼ੇ ਵੱਲ ਜਾਏਂਗੇ ਵੀ ਨਹੀਂ। ਤਾਂ ਮੈਨੂੰ ਲੱਗਦਾ ਹੈ ਕੰਪਲੀਟਲੀ ਅਗਰ ਸਾਨੂੰ ਇਸ ਚੀਜ਼ ਨੂੰ ਹਟਾਉਣਾ, ਇਰੈਡੀਕੇਟ ਕਰਨਾ ਹੈ, ਤਾਂ ਆਹੀ ਚੀਜ਼ ਹੈਗੀ ਕਿ ਸਪੋਰਟਸ ਜਾਂ ਪੋਜ਼ਿਟਿਵ ਕਰੀਅਰ ਡਿਵੈਲਪਮੈਂਟ ਆਹੀ ਇੱਕ ਜ਼ਰੀਆ ਹੁੰਦਾ ਹੈਗਾ। ਤਾਂ ਅਸੀਂ ਉੱਥੇ ਵੀ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਆਹੀ ਸਾਡਾ ਮੈਸੇਜ ਹੈਗਾ ਕਿ ਸਾਡੇ ਕੋਲ ਆਓ ਤਾਂ ਅਸੀਂ ਉਹਨਾਂ ਨੂੰ ਕੰਸਰਨ ਮਹਿਕਮੇ ਦੇ ਨਾਲ, ਕੰਸਰਨ ਪਰਸਨ ਦੇ ਨਾਲ ਉਹਨਾਂ ਦਾ ਟਾਈ ਅਪ ਕਰਾ ਸਕਦੇ, ਉਹਨਾਂ ਦੀ ਮਦਦ ਕੰਪਲੀਟਲੀ ਕਰਾ ਸਕਦੇ। ਤੇ ਇਸ ਚੀਜ਼ ਦਾ ਹੀ ਮੇਨ ਪਰਪਸ ਸੀਗਾ ਤੇ ਵਧੀਆ ਸਾਡੀ ਮੀਟਿੰਗ ਰਹੀ ਹੈ ਅੱਜ ਦੀ। ਲੋਕਾਂ ਨੇ ਸ਼ੇਅਰ ਵੀ ਕੀਤਾ ਹੈਗਾ, ਇੱਥੇ ਦੇ ਕਾਉਂਸਲਰ ਸਾਹਿਬ ਨੇ ਵੀ ਬੜਾ ਆਪਣੀ ਏਰੀਆ ਬਾਰੇ ਵੀ ਦੱਸਿਆ ਹੈਗਾ ਔਰ ਕਿਵੇਂ ਚੇਂਜ ਆਇਆ ਹੈ, ਪੁਲਿਸ ਦੀ ਕਿਵੇਂ ਦੀ ਕਾਰਗੁਜ਼ਾਰੀ, ਉਸ ਬਾਰੇ ਵੀ ਅੱਜ ਗੱਲਬਾਤ ਹੋਈ।